ਤਰਵੰਡੀ ਪੁਸਤ ਵਾਲੇ ਕਿੱਤੀ ਗਈ ਹੈ ਇਹ ਕੀ ਹੈ ਇਹ ਇਸ ਤਰ੍ਹਾਂ ਹੈਗਾ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਵਰੁਜਾਦਰਜੀ ਐਸਐਸ ਇਹ ਡੀਜੀਪੀ ਸਾਹਿਬ ਬਠਿੰਡਾ ਰੇ ਸ਼੍ਰੀ ਸੁਖਿੰਦਰਪਾਲ ਸਿੰਘ ਪਰਮਾਰ ਸਾਹਿਬ ਤੇ ਸ਼੍ਰੀ ਦੀਪਕ ਪਾਰਖ ਜੀ ਐਸਐਸਪੀ ਬਠਿੰਡਾ ਹੈ ਜੀ ਦੇ ਹੁਕਮਾਂ ਦੇ ਅਨਸਾਰ ਤੇ ਇਹਨਾਂ ਦੀ ਯੋਗ ਰਵਾਈ ਦੇ ਹੈ ਜਿਹੜਾ ਨਸ਼ੇ ਸਮਗਲਨਾ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ ਤਲਵੰਡੀ ਪੁਲਿਸ ਵੱਲੋਂ ਜਿਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 88 ਜਿਹੜੀ ਹੈਗੀ ਹੈ ਬਟਾ 120 ਦਰਜ ਡਿਸਟ੍ਰਿਕਟ ਕੀਤੀ ਗਈ ਹੈ ਥਾਣਾ ਤਲਵੰਡੀ ਪੁਲਿਸ ਵੱਲੋਂ ਦੋ ਵਿਅਕਤੀਆਂ ਦੇ ਖਿਲਾਫ ਇੱਕ ਦਾ ਨਾਮ ਜਿਹੜਾ ਹੈਗਾ ਜਸਵਿੰਦਰ ਸਿੰਘ ਤੇ ਦੂਸਰੇ ਦਾ ਨਾਮ ਜਿਹੜਾ ਹੈ ਇੰਦਰਪ੍ਰੀਤ ਸਿੰਘ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਕੇ ਡਰਾਈਵ ਸਪੈਟਸਰ ਨੂੰ ਨਾਲ ਲੈ ਕੇ ਤੇ ਇਹਨਾਂ ਦੀ ਫਲੈਸ਼ੀ ਕਰਨ ਤੇ ਜਿਹੜਾ ਹੈਗਾ ਕਿ ਇਹ ਇਹਨਾਂ ਤੋਂ ਜੀ ਹੈਗੀਆਂ ਨਸ਼ੀ ਜੀ ਦਵਾਈ ਹੰਤੀ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਾਂਚ ਕੀਤੀਆਂ ਗਈਆਂ ਸੀ ਹੈ ਜਿਹਦੇ ਸਬੰਧ ਚ ਇਹਨਾਂ ਤੇ ਐਫ ਆਈ ਆਰ ਲੋਚ ਕੀਤੀ ਗਈ ਸੀ ਤੋਂ ਉਸ ਤੋਂ ਬਾਅਦ ਇਹਦੇ ਵਿੱਚ ਇਹਨਾਂ ਦੀ ਕੁਝ ਕਿਸੇ ਦੇ ਅਧਾਰ ਤੇ ਜਿਹੜਾ ਇੱਕ ਬਦਨਾਮ ਵਿਅਕਤੀ ਪਰਸੇਮ ਸਿੰਘ ਉਰਫ ਟੇਪਾਈ ਪਿੰਡ ਦਾ ਜਿਹੜਾ ਹੈਗਾ ਇਹ ਨੂੰ ਜਿਹੜਾ ਹੈਗਾ ਸੀ 29 ਐਡੀਪੀ ਸੈਕਟਰ ਅਧੀਨ ਜਿਹੜਾ ਹੈਗਾ ਐ ਨਾਮਿਨੇਟ ਕੀਤਾ ਸੀਗਾ ਤੇ ਜਿਹਨੂੰ ਅਸੀਂ ਜਿਹੜਾ ਹੈਗਾ 29 ਤਰੀਕ ਨੂੰ ਜਿਹੜਾ ਹੈ ਜਿਹੜਾ ਹੈ ਮਤਲਬ ਅਰੈਸਟ ਕੀਤਾ ਹੈਗਾ ਹੁਣ ਤੇ ਇਹਦੇ ਵਿੱਚ ਇਸ ਦਾ ਜਿਹੜਾ ਹੈਗਾ ਸਪੌਂਸਰ ਮਾਨ ਲਿੱਖ ਦਿਨ ਦਾ ਜਾਂ ਸਭ ਨੇ ਦਿੱਤਾ ਸੀ ਇਹਦੇ ਸਰਚ ਬ੍ਰਾਂਡ ਦਿੱਤੇ ਸੀਗੇ ਜਿਹਦੇ ਸਬੰਧ ਚ ਅਸੀਂ ਕਾਰਵਾਈ ਕਰਦੇ ਹੋਏ ਡਰੈਗਨਸਵਰ ਸਾਹਿਬ ਨੂੰ ਨਾਲ ਲੈ ਕੇ ਤੇ ਹੋਰ ਉੱਚ ਅਸਰਾਂ ਨੂੰ ਨਾਲ ਲੈ ਕੇ ਇਹਦੇ ਤੇ ਜਿਹੜੀ ਹੈਗੀ ਹੈ ਸਰਚ ਕੀਤੀ ਗਈ ਹੈ ਇਹਨਾਂ ਦੀ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਭਾਗੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਹੈ ਸਟਾਰਟ ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਨਸ਼ੀ ਨਸ਼ੇ ਦੀਆਂ ਜਿਹੜੀਆਂ ਹੈਗੀਆਂ ਉਹ ਗ੍ਰਾਹਕ ਕਿਤਿਆਂ ਗੀਆਂ ਡਰੱਗਸ ਪਰਸਾ ਵੱਲੋਂ ਤੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਪੁਲਿਸ ਦੇ ਕਬਜ਼ੇ ਵਿੱਚ ਲਈਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਦਵਾਈਆਂ ਦੇ ਵਿੱਚ ਲੁਕੋ ਕੇ ਰੱਖੀ ਗਈਆਂ ਨਸ਼ੀਲੀਆਂ ਦਵਾਈਆਂ ਜੋ ਕਿ ਐਨਡੀਪੀ ਸੈਕਟਰ ਦੀ ਜਿਹੜੀਆਂ ਹੈਗੀਆਂ ਆਂਦੀਆਂ ਹੈਗੀਆਂ ਉਹ ਵੀ ਜਿਹੜੀਆਂ ਹੈਗੀਆਂ 176 ਗੋਲੀਆਂ ਜਿਹੜੀਆਂ ਹੈਗੀਆਂ ਨਸ਼ੀਲੀਆਂ ਰਿਕਵਰ ਕੀਤੀਆਂ ਜਿਹਦੇ ਆਧਾਰ ਤੇ ਜਿਹੜਾ ਹੈਗਾ ਫਰਸੀਮ ਤੇ ਭਾਈਦੇ ਖਿਲਾਫ ਜਿਹੜਾ ਹੈਗਾ 22B ਐਨਡੀਪੀ ਸਖਤ ਦਾ ਵਾਦਾ ਕੀਤਾ ਗਿਆ ਹੈਗਾ ਤੇ ਇਹ ਜਿਹੜੀਆਂ ਦਵਾਈਆਂ ਜਿਹੜੀਆਂ ਕੁੱਲ ਰਿਕਵਰ ਕੀਤੀਆਂ ਗਈਆਂ ਹੈਗੀਆਂ ਡਰੈਗਨ ਸਪੋਰਟ ਸਾਹਿਬ ਵੱਲੋਂ ਤੇ ਪੁਲਿਸ ਮੈਕਮੇ ਵੱਲੋਂ ਇਹ ਜਿਹੜੀਆਂ ਹੈਗੀਆਂ ਇਹਨਾਂ ਦੀ ਕੁੱਲ ਕੀਮਤ ਜਿਹੜੀ ਹੈਗੀ ਹੈ ਇਹ ਤਕਰੀਬਨ 5 ਕਰੋੜ ਤੇ 35 ਲੱਖ ਰੁਪਏ ਦੀ ਜਿਹੜੀ ਇਹਨਾਂ ਦੀ ਕੀਮਤ ਮੰਨੀ ਹੈਗੀ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈਗੀ ਹੈ ਤਲਵੰਡੀ ਪੁਲਿਸ ਦੀ ਹਲਪ ਦੇ ਨਾਲ ਜਿਹੜੀ ਹੈਗੀ ਹੈ ਡਰੱਗ ਇੰਸਪੈਕਟਰਾਂ ਨੇ ਜਿਹੜੀ ਹੈਗੀ ਹੈ ਉਹ ਜਿਹੜੀ ਹੈਗੀ ਐ ਕੀਤੀ ਹੈਗੀ ਐ ਤੇ ਪੁਲਸ ਬਠਿੰਡਾ ਪੁਲਸ ਨੇ ਜਿਹੜਾ ਹੈਗਾ ਇੱਕ ਤਰ੍ਹਾਂ ਜਿਹੜੀ ਹੈਗੀ ਐ ਨਸ਼ੇ ਦੀ ਜਿਹੜੀ ਹੈ ਕਮਰ ਤੋੜ ਦਿੱਤੀ ਸਰ ਇੱਕ ਕੀ ਬਰਾਮਦਗੀ ਕੀਤੀ ਹੋਈ ਐ ਇਹਦੇ ਵਿੱਚ ਬਰਾਮਦਗੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਇਹਦੇ ਵਿੱਚ ਜਿਹੜੀਆਂ ਹੈਗੀਆਂ 67 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ ਇਸ ਤੋਂ ਇਲਾਵਾ ਐਨਡੀਪੀਐਸ ਅਖਤ ਦੇ ਅਧੀਨ ਜਿਹੜੀ ਹੈਗੀ ਐ 176 ਨਸ਼ੀਲੀਆਂ ਗੋਲੀਆਂ ਵੱਖ-ਵੱਖ ਕਿਸਮ ਦੀਆਂ 6 ਪ੍ਰਕਾਰ ਦੀਆਂ ਇਹਦੇ ਵਿੱਚ ਗੋਲੀਆਂ ਹੈਗੀਆਂ ਉਹ ਰਿਕਵਰ ਕਿਹੜੇ ਦੋਸ਼ੇ ਅਨਸਾਰ ਫੜਿਆ ਹੋਇਆ ਤੇ ਕਿੰਨੇ ਗਿਰਫਤਾਰ ਕੀਤੇ ਇਹਦੇ ਵਿੱਚ ਪਹਿਲਾ ਜਿਹੜਾ ਹੈਗਾ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਜਸਵਿੰਦਰ ਸਿੰਘ ਸੇਖੋ ਤੇ ਇਹ ਜਿਹੜਾ ਥਲਵੰਡੀ ਦਾ ਰਹਿਣ ਵਾਲਾ ਹੈ ਤੀਕੇ ਦਾ ਬੇਟਾ ਹੈਗਾ ਇੰਦਰਪ੍ਰੀਤ ਸਿੰਘ ਜੋ ਫਤਿਹ ਮੈਡੀਕਲ ਦੇ ਨਾਂ ਤੇ ਇੱਕ ਜਿਹੜੀ ਹੈਗੀ ਹੈ ਕੈਮਿਸਟਰੀ ਦੀ ਦੁਕਾਨ ਕਰਦਾ ਸੀਗਾ ਇਹ ਡਰੱਗਜ਼ ਕੰਟਰੋਲ ਸਰ ਨੂੰ ਨਾਲ ਲੈ ਕੇ ਤੇ ਰੇਡ ਕੀਤੀ ਸੀ ਤੇ ਇਤੋਂ ਹੋਈਆਂ ਨਸ਼ੀਆਂ ਬੋਲੀਆਂ ਜੁਗੀਆਂ ਪ੍ਰਾਪਤ ਕੀਤੀਆਂ ਸੀ ਸੈਕਟਰ ਤੇ ਇਸ ਤੋਂ ਬਾਅਦ ਜਿਹੜਾ ਹੈਗਾ 29 ਐਂਡੀਪੀ ਸੈਕਟਰ ਦੀ ਸੇਮ ਟੈਪ ਆਈ ਨੂੰ ਜਿਹੜਾ ਹੈਗਾ ਇਹ ਚ ਨਾਮਿਨੇਟ ਕਰਕੇ ਅਰੈਸਟ ਕੀਤਾ ਗਿਆ ਹੈ। ਸਾਰੇ ਜਦੋਂ ਜਾਰੀ ਰਹੇਗਾ। ਹਾਂ ਇਹ ਜਿਹੜਾ ਯਤਨ ਜਿਹੜਾ ਹੈਗਾ ਨਸ਼ੇ ਦੇ ਪ੍ਰਤੀ ਜਿਹੜਾ ਹੈਗਾ ਜਾਂ ਨਸ਼ੇ ਦੇ ਖਿਲਾਫ ਇਹ ਯਤਨ ਜਿਹੜਾ ਹੈਗਾ ਪੰਜਾਬ ਪੁਲਿਸ ਦਾ ਜਾਰੀ ਰਹੂਗਾ ਤੇ ਅਸੀਂ ਨਸ਼ੇ ਨੂੰ ਜਿਹੜਾ ਹੈਗਾ ਜੜ ਤੋਂ ਪੱਟ ਕੇ ਦਰਨਾ। ਔਰ ਨੂੰ ਤੁਸੀਂ ਕੀ ਸੁਨੇਹ ਦੇਣਾ ਚਾਹੁੰਦੇ ਹੋ? ਪਬਲਿਕ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਗੁਰੇਜ਼ ਕਰਨ ਤੇ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲਿਆਂ ਤੋਂ ਜਿਹੜਾ ਹੈਗਾ ਬਚ ਕੇ ਰਹਿਣ। ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਜਿਆਦਾ ਤੋਂ ਜਿਆਦਾ ਐਜੂਕੇਟ ਕਰਨ ਤੇ ਆਪਣੀ ਨਸ਼ੇ ਦੇ ਪ੍ਰਤੀ ਜਿਹੜੇ ਹੈਗੇ ਆ ਇੱਕ ਮੁਹਿੰਮ ਛੇ